ਟੌਪ ਥ੍ਰੀ ਚੌਦਾਂ ਅਪ੍ਰੈਲ ਮਾਰਨਿੰਗ ਟਾਈਮ ਮੀਡੀਆ ਸਰਦਲ 'ਚ ਤੁਹਾਡਾ ਸਵਾਗਤ। Punjab ਅੰਦਰ ਪ੍ਰਵਾਸੀ ਲੋਕਾਂ, ਕਹਿਣ ਦਾ ਭਾਵ ਕਿ ਪੰਜਾਬੋਂ ਬਾਹਰਲੇ ਲੋਕਾਂ ਦਾ ਮੁੱਦਾ ਕਾਫੀ ਭਖਣ ਲੱਗਾ ਹੈ ਤੇ Punjab ਦੀਆਂ ਆਉਂਦੀਆਂ ਵਿਧਾਨ ਸਭਾ ਚੋਣਾਂ 'ਚ ਇਹ ਅਹਿਮ ਸਿਆਸੀ ਮੁੱਦਾ ਬਣ ਕੇ ਉੱਭਰ ਸਕਦਾ ਹੈ। ਖਾਸ ਕਰਕੇ ਇਹ ਮੁੱਦਾ ਉਦੋਂ ਹੋਰ ਵੀ ਚਰਚਿਤ ਰੁਖ ਅਖਤਿਆਰ ਕਰ ਗਿਆ ਜਦੋਂ Punjab ਦੀ ਖੇਤਰੀ ਪਾਰਟੀ ਵਜੋਂ ਕਾਰਜਸ਼ੀਲ ਸ਼੍ਰੋਮਣੀ ਅਕਾਲੀ ਦਲ ਇਸ ਮੁੱਦੇ ਉੱਤੇ ਗੰਭੀਰ ਹੋਣ ਲੱਗੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਦਮਦਮਾ ਸਾਹਿਬ ਵਿਸਾਖੀ ਜੋੜ ਮੇਲੇ ਉੱਤੇ ਇੱਕ ਤਰ੍ਹਾਂ ਬਕਾਇਦਾ ਐਲਾਨ ਕਰ ਦਿੱਤਾ ਹੈ ਕਿ ਜੇਕਰ ਵੀਹ ਸੌ ਸਤਾਈ 'ਚ ਅਕਾਲੀ ਦਲ ਦੀ ਸਰਕਾਰ ਸਥਾਪਿਤ ਹੁੰਦੀ ਹੈ ਤਾਂ ਕਾਨੂੰਨ ਪਾਸ ਕਰਕੇ ਬਾਹਰਲੇ ਲੋਕਾਂ ਦੀ Punjab ਵਿੱਚ ਖੇਤੀਬਾੜੀ ਲਈ ਜ਼ਮੀਨ ਖਰੀਦਣ ਉੱਤੇ ਪਾਬੰਦੀ ਲਾਈ ਜਾਵੇਗੀ। ਦੱਸਣਯੋਗ ਹੈ ਕਿ ਇਸ ਮੁੱਦੇ ਨੂੰ ਪਹਿਲਾਂ ਕਈ ਹੋਰ ਰਾਜਸੀ ਤੇ ਸਮਾਜਿਕ ਆਗੂਆਂ ਵੱਲੋਂ ਵੀ ਜ਼ੋਰ-ਸ਼ੋਰ ਨਾਲ ਉਠਾਇਆ ਹੋਇਆ ਹੈ, ਪਰੰਤੂ ਹੁਣ ਇੱਕ ਅਹਿਮ ਪਾਰਟੀ ਵੱਲੋਂ ਇਸ ਮੁੱਦੇ ਉੱਤੇ ਵਾਅਦਾ ਕਰ ਦੇਣ ਨਾਲ ਮਾਮਲਾ ਕਾਫੀ ਗਰਮਾ ਸਕਦਾ ਹੈ। Punjab ਵਿੱਚ ਇਸ ਵੇਲੇ ਵੱਡੀ ਤਾਦਾਦ ਬਾਹਰਲੇ ਲੋਕ Punjab ਵਿੱਚ ਪੱਕੇ ਤੌਰ 'ਤੇ ਪ੍ਰਵਾਸ ਕਰਕੇ ਖੇਤੀਬਾੜੀ ਜ਼ਮੀਨਾਂ ਦੇ ਮਾਲਕ ਵੀ ਬਣ ਰਹੇ ਨੇ, ਜਿਸ ਨਾਲ ਜਿੱਥੇ ਖੇਤੀ ਵਾਹੀਯੋਗ ਜ਼ਮੀਨਾਂ ਮਨਫੀ ਹੋ ਰਹੀਆਂ ਨੇ, ਉੱਥੇ Punjab ਨੂੰ ਆਪਣੇ ਵਜੂਦ ਦੇ ਖੁੱਸਣ ਦਾ ਵੀ ਖਦਸ਼ਾ ਨਜ਼ਰੀ ਪੈ ਰਿਹਾ। ਹੁਣ ਵੇਖਣਾ ਹੋਵੇਗਾ ਕਿ ਇਹ ਮਾਮਲਾ ਅਗਲੇ ਸਮੇਂ ਕੀ ਰੁਖ ਅਖਤਿਆਰ ਕਰੇਗਾ, ਪਰੰਤੂ ਫਿਲਹਾਲ ਇਹ ਚਰਚਾ 'ਚ ਜ਼ਰੂਰ ਮਗਨ ਲੱਗਾ ਹੈ। ਉਧਰ Punjab Vidhan Sabha 'ਚ ਵਿਰੋਧੀ ਧਿਰ ਦੇ ਨੇਤਾ ਤੇ ਸੀਨੀਅਰ ਕਾਂਗਰਸੀ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ ਖਿਲਾਫ ਕਥਿਤ Punjab ਬੰਬਾਂ ਵਾਲੇ ਬਿਆਨ ਦੇ ਮੁਤੱਲਕ ਪੁਲਿਸ ਕੇਸ ਦਰਜ ਕਰ ਦਰਜ ਹੋਣ ਨਾਲ Punjab ਦੀ ਸਿਆਸਤ ਕਾਫੀ ਉਸਲ ਵੱਟੇ ਲੈਂਦੀ ਵਿਖਾਈ ਦੇ ਰਹੀ ਹੈ। ਮੀਡੀਆ ਰਿਪੋਰਟਾਂ ਮੁਤਾਬਕ ਸਾਈਬਰ ਕ੍ਰਾਈਮ ਪੁਲਿਸ ਥਾਣੇ 'ਚ ਦਰਜ ਕੇਸ ਵਿੱਚ ਬਾਜਵਾ ਖਿਲਾਫ ਅਜਿਹੀ ਝੂਠੀ ਜਾਣਕਾਰੀ ਦੇਣ ਦੇ ਇਲਜ਼ਾਮ ਲਾਏ ਗਏ ਨੇ, ਜੋ ਮੁਲਕ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਲਈ ਖਤਰਾ ਬਣ ਸਕਦੀ ਹੈ। ਅੱਗੇ ਮਾਮਲਾ ਕਿੱਧਰ ਨੂੰ ਜਾਏਗਾ, ਵੇਖਣ ਵਾਲੀ ਗੱਲ ਹੋਏਗੀ। ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੋਲਾਂ ਅਪ੍ਰੈਲ ਨੂੰ ਸਵੇਰੇ ਗਿਆਰਾਂ ਵਜੇ ਅੰਤਰਿਮ ਕਮੇਟੀ ਦੀ ਬੈਠਕ ਸ਼੍ਰੋਮਣੀ ਕਮੇਟੀ ਦੇ ਮੁੱਖ ਦਫ਼ਤਰ 'ਚ ਸੱਦ ਸੱਦ ਲਈ ਗਈ ਹੈ, ਜਿਸ ਵਿੱਚ ਕਈ ਪੰਥਕ ਤੇ ਪ੍ਰਬੰਧਕੀ ਮੁੱਦਿਆਂ ਉੱਤੇ ਚਰਚਾ ਹੋਏਗੀ। ਉਧਰ ਮੁੱਖ ਮੰਤਰੀ ਭਗਵੰਤ ਮਾਨ ਅੱਜ ਪਟਿਆਲਾ 'ਚ ਪੰਜਾਬੀ ਯੂਨੀਵਰਸਿਟੀ ਦੇ ਡਾਕਟਰ ਬੀ ਆਰ ਅੰਬੇਦਕਰ ਜਯੰਤੀ ਮੌਕੇ ਰੱਖੇ ਸਮਾਗਮ 'ਚ ਬਤੌਰ ਮੁੱਖ ਮਹਿਮਾਨ ਸ਼ਿਰਕਤ ਕਰ ਰਹੇ ਨੇ। ਲੰਘੇ ਕੱਲ੍ਹ ਵੀ ਖਾਲਸਾ ਸਾਜਨਾ ਦਿਵਸ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪਰਿਵਾਰ ਸਮੇਤ ਪਟਿਆਲਾ ਦੇ ਇਤਿਹਾਸਕ ਗੁਰਦੁਆਰਾ ਸ੍ਰੀ ਦੁੱਖ ਸਾਹਿਬ ਨਮਨ ਕੀਤਾ ਗਿਆ ਸੀ। ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅੱਜ ਹਰਿਆਣਾ ਹਿਸਾਰ ਫੇਰੀ ਸੀ। ਅਜਿਹੇ ਦੌਰਾਨ ਪ੍ਰਧਾਨ ਮੰਤਰੀ ਵੱਲੋਂ ਹਿਸਾਰ ਤੋਂ ਅਯੁੱਧਿਆ ਲਈ ਵਪਾਰਕ ਉਡਾਨ ਨੂੰ ਹਰੀ ਝੰਡੀ ਦਿਖਾਈ। ਇਸ ਤੋਂ ਇਲਾਵਾ ਹਿਸਾਰ ਦੇ ਹਵਾਈ ਅੱਡੇ ਦੀ ਨਵੀਂ ਟਰਮੀਨਲ ਇਮਾਰਤ ਦਾ ਨੀਂਹ ਪੱਥਰ ਵੀ ਰੱਖਿਆ।
ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਉਚੇਚੇ ਤੌਰ 'ਤੇ ਸਨਮਾਨ ਵੀ ਕੀਤਾ ਗਿਆ। ਹਰਿਆਣਾ, ਜਿਹੜਾ ਕਦੇ Punjab ਦਾ ਹਿੱਸਾ ਰਿਹਾ ਹੈ, ਅੱਜ ਵਿਕਾਸ ਪੱਖੋਂ ਵੱਡੀਆਂ ਬੁਲੰਦੀਆਂ ਨੂੰ ਛੂਹ ਰਿਹਾ ਹੈ। ਖੈਰ, ਰੱਬ ਰਾਖਾ, ਦੇਖਦੇ ਰਹੋ ਚੈਨਲ e-Mission Punjabi.
E-Mission Punjabi.